ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਪਟਿਆਲਾ ਤੋਂ, ਜਿੱਥੇ ਕਿ ਸਦਰ ਬਾਜ਼ਾਰ ਸਨੌਰ ਦੇ ਵਿੱਚ ਅੱਜ ਸਵੇਰੇ ਪੌਣੇ ਨੌਂ ਵਜੇ ਹਾਰਡਵੇਅਰ ਅਤੇ ਆਇਲ ਸਟੋਰ ਤੇ ਕੰਮ ਕਰਨ ਵਾਲੇ ਇੱਕ ਸਤਾਈ ਸਾਲਾ ਨੌਜਵਾਨ ਦੇ ਉੱਪਰ ਤਿੰਨ ਨੌਜਵਾਨਾਂ ਵੱਲੋਂ ਤੇਜ਼ਾਬ ਸੁੱਟ ਕੇ ਮੌਕੇ ਉੱਤੇ ਫਰਾਰ ਹੋ ਗਏ। ਭਾਵੇਂ ਤੇਜ਼ਾਬ ਸੁੱਟਣ ਵਾਲਾ ਵਾਕਿਆ ਸੀਸੀਟੀਵੀ ਦੇ ਵਿੱਚ ਕੈਦ ਨਹੀਂ ਹੋ ਪਾਇਆ, ਪਰ ਤੇਜ਼ਾਬ ਸੁੱਟਣ ਤੋਂ ਬਾਅਦ ਪੀੜਿਤ ਲੜਕਾ ਕਿਵੇਂ ਤੇਜ਼ਾਬ ਗਿਰਨ ਤੋਂ ਬਾਅਦ ਤੜਫ ਰਿਹਾ ਹੈ, ਉਹ ਸੀਸੀਟੀਵੀ ਕੈਮਰੇ ਦੇ ਵਿੱਚ ਜ਼ਰੂਰ ਕੈਦ ਹੋ ਗਿਆ ਹੈ। ਸੀਸੀਟੀਵੀ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਤੇਜ਼ਾਬ ਗਿਰਨ ਤੋਂ ਬਾਅਦ ਉਸਦੇ ਕੱਪੜੇ ਬੁਰੀ ਤਰ੍ਹਾਂ ਜਲ ਗਏ ਅਤੇ ਉਹ ਵੀ ਬੁਰੀ ਤਰ੍ਹਾਂ ਝੁਲਸ ਗਿਆ, ਜਿਸ ਤੋਂ ਬਾਅਦ ਨੌਜਵਾਨ ਦੀ ਹਾਲਤ ਨਾਜ਼ੁਕ ਵੇਖਦਿਆਂ ਹੋਇਆ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਤਿੰਨ ਨੌਜਵਾਨ ਐਕਟਿਵਾ ਸਕੂਟਰ ਉੱਤੇ ਆਏ ਸਨ ਅਤੇ ਤੇਜ਼ਾਬ ਸਿੱਟ ਕੇ ਫਰਾਰ ਹੋ ਗਏ। police ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਕਿਸੇ ਨਾਲ ਨਿਖਿਲ ਨਾਮਕ ਨੌਜਵਾਨ ਦੀ ਕੋਈ ਰੰਜਿਸ਼ ਨਹੀਂ ਸੀ, ਪਰ ਪਤਾ ਨਹੀਂ ਕਿਹੜੇ ਨੌਜਵਾਨ ਵੱਲੋਂ ਉਸ ਦੇ ਉੱਪਰ ਤੇਜ਼ਾਬ ਸੁੱਟਿਆ ਗਿਆ ਹੈ। ਤੇ ਆਓ ਸੁਣਦੇ ਹਾਂ ਪਰਿਵਾਰਕ ਮੈਂਬਰਾਂ ਨੇ ਇਸ ਸੰਬੰਧੀ ਕੀ ਜਾਣਕਾਰੀ ਦਿੱਤੀ।
ਦੁਕਾਨ ਤੋਂ ਚਾਬੀ ਲਈ, ਉਹ ਨੀਚੇ ਤੋਂ ਕੋਈ ਤੇਜ਼ਾਬ ਪਾਤਾ।
ਹੋਈ ਹੈਗੀ।
ਜੀ ਜੀ।
ਬਸ ਮੈਂ ਤਾਂ ਅੰਦਰ ਅ, ਸੀਗੀ, ਕੰਮ ਕਰ ਰਹੀ ਸੀਗੀ ਤੇ ਇੱਕਦਮ ਹੀ ਆਵਾਜ਼ ਸੁਣ ਕੇ ਭੱਜੀ ਆਈ ਹਾਂ ਬਾਹਰ।
ਕਿੰਨੇ ਕੁ ਪਰਸੈਂਟ ਜਲਾਈ ਜੇ ਤੇਜ਼ਾਬ ਗਿਰਿਆ ਮੁੰਡਿਆਂ ਨੇ?
ਕਾਫੀ ਜ਼ਿਆਦਾ ਇਹ ਮੇਰੇ ਗਰਦਨ ਤੇ ਹਿੱਸਾ ਕਾਫੀ ਇੱਕ ਸਾਈਡ ਤੇ ਕਾਫੀ ਗਿਰ ਗਿਆ ਉਹਦਾ।
ਕੋਈ police ਸ਼ਿਕਾਇਤ ਕਰੀ?
ਸ਼ਿਕਾਇਤ ਕਰੀ ਹੈ।
ਕੀ ਨਾਮ ਹੈ ਆਪਣਾ?
ਰਜਨੀ।